ਤੁਸੀਂ ਜੁੜੇ ਹੋ Khabarnama ਦੇ ਨਾਲ, ਜਗਤਾਰ ਸਿੰਘ ਸਰਦਾਰ ਸਵਾਗਤ ਕਰਦਾ ਏ। ਪੰਜਾਬ 'ਚੋਂ ਨਸ਼ੇ ਦੇ ਖਾਤਮੇ ਲਈ ਜਿੱਥੇ ਸਰਕਾਰ ਵੱਲੋਂ ਸਖਤ ਆਦੇਸ਼ ਨੇ, ਤਾਂ ਦੂਜੇ ਪਾਸੇ ਪੰਜਾਬ ਪੁਲਿਸ ਵੀ ਲਗਾਤਾਰ ਮੁਸਤੈਦੀ ਨਾਲ ਕੰਮ ਕਰ ਰਹੀ ਹੈ। ਗੱਲ ਕੀਤੀ ਜਾਵੇ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੀ, ਤਾਂ ਫਰੀਦਕੋਟ ਪੁਲਿਸ ਵੀ ਐਕਸ਼ਨ ਮੋਡ ਦੇ ਵਿੱਚ ਹੈ। ਅੱਜ ਫਰੀਦਕੋਟ ਦੀ ਬਾਜੀਗਰ ਬਸਤੀ ਦੇ ਵਿੱਚ ਅਚਨਚੇਤ ਰੇਡ ਕੀਤੀ ਗਈ। ਇਸ ਸਬੰਧ ਦੇ ਵਿੱਚ ਗੱਲਬਾਤ ਕਰਦਿਆਂ ਹੋਇਆਂ ਐਸਪੀ ਮਨਵਿੰਦਰ ਸਿੰਘ ਨੇ ਦੱਸਿਆ ਕਿ ਕਾਸੋ ਆਪਰੇਸ਼ਨ ਤਹਿਤ ਲਗਾਤਾਰ ਫਰੀਦਕੋਟ ਪੁਲਿਸ ਵੱਲੋਂ ਨਸ਼ੇ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ, ਜਿੱਥੇ ਚੱਲਦਿਆਂ ਅੱਜ ਬਾਜੀਗਰ ਬਸਤੀ ਦੇ ਵਿੱਚ ਵੀ ਚੈਕਿੰਗ ਕੀਤੀ ਗਈ ਹੈ। ਉਹਨਾਂ ਕਿਹਾ ਕਿ ਹੁਣ ਤੱਕ ਕਈ ਨਸ਼ਾ ਤਸਕਰਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ ਹੈ ਅਤੇ ਦੂਜੇ ਪਾਸੇ ਉਹਨਾਂ ਵੱਲੋਂ ਲਗਾਤਾਰ ਇਹ ਸਰਚ ਅਭਿਆਨ ਚੱਲਦੇ ਰਹਿੰਦੇ ਨੇ ਤਾਂ ਜੋ ਉਹਨਾਂ ਦੇ ਵਿੱਚ ਡਰ ਬਣਿਆ ਰਹੇ। ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਇਸ ਬਾਰੇ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਐਸਪੀ ਮਨਵਿੰਦਰ ਸਿੰਘ ਨੇ।
ਅੱਜ ਅਸੀਂ ਫਰੀਦਕੋਟ ਪੁਲਿਸ ਜਿਹੜੀ ਹੈਗੀ ਆ, ਵੱਖ-ਵੱਖ ਜਿਹੜੀਆਂ ਜਗ੍ਹਾ ਆਇਡੈਂਟੀਫਾਈ ਕਰਕੇ ਜਿਹੜੀਆਂ ਸ਼ਹਿਰ ਦੇ ਵਿੱਚ ਤਾਂ ਜਿਵੇਂ ਕੋਟਕਪੂਰਾ, ਜੈਤੋ, ਸਾਰੇ ਡਿਸਟ੍ਰਿਕਟ ਦੇ ਵਿੱਚ ਆਇਡੈਂਟੀਫਾਈ ਕਰਕੇ ਜਿਹੜਾ ਹੈਗਾ ਕੈਸੋ ਆਪਰੇਸ਼ਨ ਜਿਹੜਾ ਚੱਲ ਰਿਹਾ। ਇਹ ਪਹਿਲਾਂ ਵੀ ਕਾਫੀ ਜਿਹੜੇ ਹੈਗੇ ਸਾਨੂੰ ਸਕਸੈਸਫੁੱਲੀ ਸਾਨੂੰ ਰਿਕਵਰੀਆਂ ਔਰ ਦੋਸ਼ੀ ਅਸੀਂ ਫੜੇ ਹੈਗੇ ਆ। ਜਿੱਦਾਂ ਇੱਦਾਂ ਕੈਸੋ ਅਚਨਚੇਤ ਕਰਦੇ ਆ ਤੇ ਸਾਨੂੰ ਜਿਹੜੀ ਹੈਗੀ ਆ ਉਹਦੇ ਵਿੱਚ ਵਧੀਆ ਰਿਕਵਰੀ ਹੋ ਜਾਂਦੀ ਆ, ਦੋਸ਼ੀ ਵੀ ਫੜੇ ਜਾਂਦੇ।
ਅੱਜ ਕੁਝ ਰਿਕਵਰੀ ਹੋਈ?
ਉਹ ਸਾਡਾ ਅਜੇ ਚੱਲ ਰਿਹਾ ਹੈਗਾ ਜੀ। ਸਾਰੀਆਂ ਟੀਮਾਂ ਵੱਖ-ਵੱਖ ਜਿਹੜੇ ਹੈਗੇ ਆ ਕੋਰਡਨ ਕਰਕੇ ਜਿਹੜੇ ਅਸੀਂ ਘਰ ਆਇਡੈਂਟੀਫਾਈ ਕੀਤੇ ਆ, ਨਾਮ ਆਇਡੈਂਟੀਫਾਈ ਕੀਤੇ ਆ, ਉਹਨਾਂ ਨੂੰ ਸਰਚ ਚੱਲ ਰਹੀ ਹੈ ਸਾਡੀ। ਉਹ ਜਦੋਂ ਸਾਡਾ ਕੰਪਲੀਟ ਹੋ ਜਾਊਗਾ, ਉਸ ਤੋਂ ਬਾਅਦ ਅਸੀਂ ਤੁਹਾਨੂੰ ਜਾਣਕਾਰੀ ਦੇ ਦੇਵਾਂਗੇ ਕੀ ਕੀ ਰਿਕਵਰ ਹੋਇਆ, ਕਿੰਨੇ ਮੁਕੱਦਮੇ ਦਰਜ ਹੋਏ।
ਐਸਪੀ ਸਾਹਿਬ, ਪੇਂਡੂ ਲੈਵਲ ਤੇ ਪਿੰਡਾਂ ਦੇ ਵਿੱਚ ਹਾਲੇ ਤੱਕ ਵੀ ਨਸ਼ਾ ਉਸੇ ਤਰ੍ਹਾਂ ਵਿਕਦਾ ਹੈ। ਜੇ ਗੱਲ ਕਰੀਏ ਤਾਂ ਟਹਿਣੇ ਪਿੰਡ ਦੇ ਵਿੱਚ ਦੋ ਤਿੰਨ ਏਰੀਏ ਨੇ ਜਿੱਥੇ ਅੱਜ ਵੀ ਨਸ਼ਾ ਸ਼ਰੇਆਮ ਵਿਕਦਾ ਹੈ, ਪਰ ਕੋਈ ਕਾਰਵਾਈ ਨਹੀਂ। ਜੇਕਰ ਕੋਈ ਬੰਦਾ ਫੜਿਆ ਜਾਂਦਾ, ਤੀਜੇ ਚੌਥੇ ਦਿਨ ਵਾਪਸ ਆ ਜਾਂਦਾ।
ਦੇਖੋ, ਜਿਹੜੀ ਜਦੋਂ ਵੀ ਸਾਡੇ ਕੋਲ ਕੋਈ ਇਨਫੋਰਮੇਸ਼ਨ ਆਉਂਦੀ ਆ, ਜਿਵੇਂ ਤੁਸੀਂ ਉਹਨੂੰ ਕਹਿ ਲਿਆ ਟਹਿਣੇ ਵਾਲੀ ਵੀ ਜਿਹੜੀ ਆ ਗਈ, ਅਸੀਂ ਟਹਿਣੇ ਤੋਂ ਵੀ ਫੜ ਕੇ ਕਈ ਬੰਦੇ ਹੈਗੇ ਜਿਨ੍ਹਾਂ ਦੇ ਖਿਲਾਫ ਮੁਕੱਦਮੇ ਦਰਜ ਹੋਏ ਆ। ਕੁਝ ਬੰਦੇ ਜਿਹੜੇ ਬਾਹਰਲੇ ਦੂਸਰੇ ਪਿੰਡਾਂ ਤੋਂ, ਦੂਸਰੇ ਡਿਸਟ੍ਰਿਕਾਂ ਦੇ ਵਿੱਚੋਂ ਆ ਜਾਂਦੇ ਆ, ਉਹ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ, ਉਹਨਾਂ ਨੂੰ ਵੀ ਫੜ ਕੇ ਜਲਦੀ ਅਸੀਂ ਜੇਲ੍ਹ ਦੇ ਅੰਦਰ ਪਾਵਾਂਗੇ।
ਸਰ, ਨਸ਼ੇ ਦੇ ਆਦੀਆਂ ਨੂੰ ਤੇ ਨਸ਼ਾ ਤਸਕਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਨਸ਼ੇ ਦੇ ਜਿਹੜੇ ਸੌਦਾਗਰ ਹੈਗੇ ਆ, ਇਹੀ ਹੈਗਾ ਵੀ ਜਿਹੜਾ ਪੰਜਾਬ ਸਰਕਾਰ ਵੱਲੋਂ ਸਾਡੇ ਡੀਜੀਪੀ ਸਾਹਿਬ ਤਾਂ ਸਾਡੇ ਐਸਐਸਪੀ ਮੈਡਮ ਵੱਲੋਂ ਜਿਹੜਾ ਹੈਗਾ ਕਲੀਅਰ ਮੈਸੇਜ ਹੈਗਾ ਕਿ ਆਪਣਾ ਜਿਹੜਾ ਹੈਗਾ ਜਿਹੜਾ ਧੰਦਾ ਇਹਨੂੰ ਬੰਦ ਕਰ ਦੇਣ, ਚੰਗਾ ਕੰਮ ਕਰਨ, ਠੀਕ ਮੁੱਖ ਧਾਰਾ ਦੇ ਵਿੱਚ ਆ ਕੇ ਆਪਣੀ ਜ਼ਿੰਦਗੀ ਜਿਹੜੀ ਹੈਗੀ ਆ ਉਹਨੂੰ ਵਧੀਆ ਤਰ੍ਹਾਂ ਜੀਣ। ਨਹੀਂ ਆ ਤੇ ਫਿਰ ਇਹਨਾਂ ਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ, ਮੁਕੱਦਮੇ ਦਰਜ ਹੋਣਗੇ, ਜੇਲ੍ਹ ਦੇ ਵਿੱਚ ਰਹਿਣਗੇ ਔਰ ਇਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਇਹਨਾਂ ਨੇ ਨਸ਼ਾ ਵੇਚ ਕੇ ਬਣਾਈਆਂ, ਜਿਵੇਂ ਕਿ ਅੱਗੇ ਵੀ ਕਾਫੀ ਅਸੀਂ ਅਟੈਚ ਕਰਾ ਚੁੱਕੇ ਹਾਂ ਔਰ ਸਾਡਾ ਇਹ ਪ੍ਰੋਸੈਸ ਲਗਾਤਾਰ ਚੱਲ ਰਿਹਾ ਹੈਗਾ ਜਿਹੜਾ ਹੈਗਾ, ਉਹਦੇ ਵਿੱਚ ਅਸੀਂ ਸਾਰੀਆਂ ਪ੍ਰਾਪਰਟੀਆਂ ਵੀ ਅਟੈਚ ਕਰਾਵਾਂਗੇ।